ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਕਲਾਸ ਵਿੱਚ ਮੈਂ ਤੁਹਾਨੂੰ ਜਿਹੜੇ ਆਪਣੇ ਗ੍ਰਹਿ ਹੈਗੇ ਆ, ਸੂਰਜ ਪਰਿਵਾਰ ਕਹਿ ਸਕਦੇ ਹਾਂ, ਸੋਲਰ ਸਿਸਟਮ ਕਹਿ ਸਕਦੇ ਹਾਂ, ਇਸ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਵਾਂਗੇ। ਇਸ ਤੋਂ ਪਹਿਲਾਂ ਵਾਲੀ ਕਲਾਸ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ, ਬਟ ਉਹਦੇ ਵਿੱਚ ਜਿਹੜੀ ਫੋਟੋ ਤੋਂ ਆਪਾਂ ਸਮਝਿਆ ਸੀਗਾ ਸਾਰਾ ਕੁਝ, ਜਿੰਨੇ ਵੀ ਆਪਣੇ ਗ੍ਰਹਿ ਹੈਗੇ ਆ, ਉਹ ਪ੍ਰੋਪਰ ਸਮਝ ਨਹੀਂ ਸੀ ਲੱਗੀ। ਬਟ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਆ ਜਿਹੜਾ ਆਪਣਾ ਬਾਲਾ ਵੱਖ ਹੋਇਆ ਵਾ, ਇਹਦੀ ਮਦਦ ਨਾਲ ਸਾਰੀਆਂ ਚੀਜ਼ਾਂ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸਮਝਣ ਦੀ ਕੋਸ਼ਿਸ਼ ਕਰਾਂਗੇ। ਐਂਡ ਜਿਹੜੀ ਟ੍ਰਿਕ ਦੇ ਨਾਲ ਮੈਂ ਤੁਹਾਨੂੰ ਇਹ ਸਾਰੇ ਗ੍ਰਹਿ ਯਾਦ ਕਰਵਾਏ ਸੀਗੇ, ਤੁਹਾਨੂੰ ਸਾਰਿਆਂ ਨੂੰ ਯਾਦ ਆ ਗਿਆ ਹੋਣਾ। M V E M J sun, Mercury, Venus, Earth. ਵੇਖੋ, ਮਰਕਰੀ ਪਹਿਲਾ ਗ੍ਰਹਿ ਹੈਗਾ ਆ, ਦੂਜੇ ਨੰਬਰ ਤੇ ਵੀਨਸ ਹੈ, ਤੀਜੇ ਨੰਬਰ ਤੇ ਆਪਣੀ ਧਰਤੀ ਹੈਗੀ ਆ, ਚੌਥੇ ਨੰਬਰ ਤੇ ਮਾਰਸ, ਪੰਜਵੇਂ ਤੇ ਜੁਪੀਟਰ, ਛੇਵੇਂ ਤੇ ਸੈਟਰਨ, ਸੱਤਵੇਂ ਤੇ ਯੂਰੇਨਸ ਤੇ ਲਾਸਟ ਤੇ ਹੈਗਾ ਨੈਪਚੂਨ। ਇਹ ਆਪਣੇ ਅੱਠ ਗ੍ਰਹਿ ਤੁਹਾਨੂੰ ਵੇਖਣ ਨੂੰ ਮਿਲਦੇ ਹੈਗੇ ਆ ਆਪਣੇ ਸੋਲਰ ਸਿਸਟਮ ਦੇ ਵਿੱਚ। ਨੈਪਚੂਨ ਨਾਮ ਦਾ ਜਿਹੜਾ ਗ੍ਰਹਿ ਹੈਗਾ ਆ, ਇਹ ਆਪਣਾ ਲਾਸਟ ਵਾਲਾ ਗ੍ਰਹਿ ਆ। ਇਸ ਤੋਂ ਪਹਿਲਾਂ ਇੱਕ ਪਲੂਟੋ ਵੀ ਗ੍ਰਹਿ ਮੰਨਿਆ ਜਾਂਦਾ ਸੀਗਾ, ਬਟ ਕੁਝ ਸਹਿਮਤੀ ਹੋਈ ਕਿ ਇਹ ਗ੍ਰਹਿ ਦੀ ਸ਼੍ਰੇਣੀ ਵਿੱਚ ਨਹੀਂ ਆਉਂਦਾ, ਸੋ ਉਹਨੂੰ ਕੱਢ ਦਿੱਤਾ ਗਿਆ ਸੀ ਬਾਹਰ। ਸੋ ਆਪਣੇ ਅੱਠ ਗ੍ਰਹਿ ਵੇਖਣ ਨੂੰ ਮਿਲਦੇ ਆ। ਪਹਿਲੇ ਜਿਹੜੇ ਚਾਰ ਗ੍ਰਹਿ ਹੈਗੇ ਆ, ਕਿਹੜੇ ਕਿਹੜੇ ਪਹਿਲੇ ਚਾਰ ਗ੍ਰਹਿ? M V E M, Mercury, Venus, Earth and Mars. M V E M ਭਾਵ ਮਰਕਰੀ ਨੂੰ ਤੁਸੀਂ ਬੁੱਧ ਕਹਿੰਦੇ ਹੋ, ਵੀਨਸ ਨੂੰ ਤੁਸੀਂ ਸ਼ੁੱਕਰ ਕਹਿੰਦੇ ਹੋ ਪੰਜਾਬੀ ਵਿੱਚ, ਅਰਥ ਨੂੰ ਧਰਤੀ ਕਹਿੰਦੇ ਆ ਜਿੱਥੇ ਆਪਾਂ ਰਹਿ ਰਹੇ ਹਾਂ, ਜਿਹਨੂੰ ਤੁਸੀਂ ਨੀਲਾ ਗ੍ਰਹਿ ਵੀ ਕਹਿੰਦੇ ਹੋ, ਮਾਰਸ ਹੋ ਗਿਆ ਮੰਗਲ। ਇਹ ਚਾਰ ਗ੍ਰਹਿ ਨੇ ਜਿਹੜੇ ਕਿ ਚੱਟਾਨਾਂ ਨਾਲ ਬਣੇ ਹੋਏ ਗ੍ਰਹਿ ਆ। ਚੱਟਾਨਾਂ ਨਾਲ ਬਣੇ ਹੋਏ ਇਹ ਚਾਰ ਗ੍ਰਹਿ ਹੈਗੇ ਆ। ਇਸ ਤੋਂ ਬਾਅਦ ਵੇਖੋ ਅਗਲੇ ਜਿਹੜੇ ਚਾਰ ਗ੍ਰਹਿ ਹੈਗੇ ਆ, ਕਿਹੜਾ ਕਿਹੜਾ ਗ੍ਰਹਿ? ਇੱਕ ਜੁਪੀਟਰ ਵੇਖੋ, ਦੇਖਣ ਨੂੰ ਸਭ ਤੋਂ ਵੱਡਾ ਲੱਗ ਰਿਹਾ ਹੋਣਾ। ਜੁਪੀਟਰ ਦੇ ਨਾਲ ਤੁਸੀਂ ਵੇਖ ਰਹੇ ਹੋ ਇੱਕ ਸੈਟਰਨ ਹੈ, ਜਿਹਨੂੰ ਤੁਸੀਂ ਸ਼ਨੀ ਕਹਿੰਦੇ ਹੋ। ਸ਼ਨੀ ਦੇ ਨਾਲ ਵੇਖੋ ਇੱਕ ਯੂਰੇਨਸ ਹੈ, ਇੱਕ ਨੈਪਚੂਨ ਹੈ। ਇਹ ਚਾਰ ਗ੍ਰਹਿ ਹੈਗੇ ਆ ਜਿਹੜੇ ਕਿ ਗੈਸਾਂ ਨਾਲ ਬਣੇ ਹੋਏ ਆ। ਤੇ ਇੱਕ ਹੋਰ ਗੱਲ ਨੋਟ ਕਰਿਓ, ਜਿਵੇਂ ਧਰਤੀ ਤੇ ਆਪਾਂ ਲੈਂਡ ਕਰਾਂਗੇ, ਮਤਲਬ ਕੋਈ ਆਪਾਂ ਸਪੇਸਸ਼ਿਪ ਲੈ ਕੇ ਜਾਈਏ ਤੇ ਧਰਤੀ ਦੇ ਉੱਤੇ ਤਾਂ ਆਪਾਂ ਚਲੋ ਠੀਕ ਆ ਜ਼ਮੀਨ ਹੈਗੀ ਆ, ਆਪਣਾ ਜਹਾਜ਼ ਇੱਥੇ ਰੁਕ ਜਾਏਗਾ, ਬਟ ਕੀ ਆਪਾਂ ਇੱਥੇ ਰੁਕ ਸਕਦੇ ਹਾਂ? ਬਿਲਕੁਲ ਨਹੀਂ। ਕਿਉਂਕਿ ਇੱਕ ਥਾਂ ਤੇ ਜੇ ਤੁਸੀਂ ਸਟਾਰਟ ਕਰਦੇ ਹੋ, ਮੰਨ ਲਓ ਤੁਸੀਂ ਸੋਚੋਗੇ ਕਿ ਮੈਂ ਇਸ ਧਰਤੀ ਤੇ ਰੁਕ ਜਾਵਾਂ, ਗ੍ਰਹਿ ਤੇ ਰੁਕ ਜਾਵਾਂ, ਨਹੀਂ ਰੁਕ ਸਕਦੇ। ਕਿਉਂ? ਕਿਉਂਕਿ ਇਹ ਚਾਰੇ ਗ੍ਰਹਿ ਜਿਹੜੇ ਹੈਗੇ ਆ, ਕਿਹੜਾ ਕਿਹੜਾ ਗ੍ਰਹਿ? Jupiter, Saturn, Uranus and Neptune. ਇਹ ਚਾਰੇ ਗ੍ਰਹਿ ਕਾਹਦੇ ਨਾਲ ਬਣੇ ਹੋਏ ਆ? ਇਹ ਚਾਰੇ ਗ੍ਰਹਿ ਗੈਸਾਂ ਨਾਲ ਬਣੇ ਹੋਏ ਆ। ਇਹ ਗੱਲ ਤੁਹਾਨੂੰ ਕਲੀਅਰ ਹੋ ਗਈ ਹੋਣੀ ਆ ਕਿ ਚਾਰ ਗ੍ਰਹਿ ਜਿਹੜੇ ਪਹਿਲੇ ਹੈਗੇ ਆ, Mercury, Venus, Mars and Earth, ਇਹ ਬਣੇ ਹੋਏ ਆ ਕਾਹਦੇ ਨਾਲ? ਗੈਸ, ਪੱਥਰਾਂ ਨਾਲ ਬਣੇ ਹੋਏ ਆ, ਚੱਟਾਨਾਂ ਨਾਲ ਬਣੇ ਹੋਏ ਆ। ਬਟ ਲਾਸਟ ਵਾਲੇ ਜਿਹੜੇ ਚਾਰ ਗ੍ਰਹਿ ਹੈਗੇ ਆ, ਗੈਸਾਂ ਨਾਲ ਬਣੇ ਹੋਏ ਆ। ਇੱਕ ਤੁਹਾਨੂੰ ਇਹ ਗੱਲ ਪਤਾ ਹੋਣੀ ਚਾਹੀਦੀ ਕਿ ਆਪਣੀ ਜਿਹੜੀ ਧਰਤੀ ਹੈਗੀ ਆ, ਧਰਤੀ ਦੀ ਵੀ ਗੱਲ ਕਰ ਲੈਂਦੇ ਆ, ਇਹ ਰੋਟੇਟ ਕਰਦੀ ਆ, ਆਪਣੇ ਐਕਸਿਸ ਤੇ ਵੀ ਰੋਟੇਟ ਕਰਦੀ ਆ, ਆਪਣੇ ਐਕਸਿਸ ਤੇ ਰੋਟੇਟ ਕਰਨ ਦੇ ਨਾਲ ਨਾਲ ਕਹਿ ਸਕਦੇ ਹਾਂ ਕਿ ਇਹ ਧਰਤੀ ਦੇ ਆਲੇ ਦੁਆਲੇ ਆ ਜਿਹੜੀ ਆਪਣੀ ਜਿਹੜਾ ਸੂਰਜ ਵਿਖ ਰਿਹਾ ਤੁਹਾਨੂੰ, ਇਸ ਸੂਰਜ ਦੇ ਆਲੇ ਦੁਆਲੇ ਵੀ ਗੇੜੇ ਕੱਢਦੀ ਹੈ, ਜਿਹਦੇ ਨਾਲ ਤੁਹਾਨੂੰ ਦਿਨ ਰਾਤ ਵੇਖਣ ਨੂੰ ਮਿਲਦਾ ਆ ਤੇ ਮੌਸਮ ਦੇ ਵਿੱਚ ਬਦਲਾਅ ਵੇਖਣ ਨੂੰ ਮਿਲਦਾ। ਕਿਉਂ? ਕਿਉਂਕਿ ਆਪਣੀ ਧਰਤੀ ਜਿਹੜੀ ਹੈਗੀ ਆ ਸਾਢੇ ਤੇਈ ਡਿਗਰੀ ਝੁਕੀ ਹੋਈ ਆ, ਜਿਸ ਕਰਕੇ ਤੁਹਾਨੂੰ ਜਿਹੜੇ ਹੁਣ ਜਿਵੇਂ ਹੁਣ ਠੰਡ ਦਾ ਮੌਸਮ ਹੈਗਾ ਆ, ਇਹ ਸਿਰਫ ਇਸ ਕਰਕੇ ਹੀ ਵੇਖਣ ਨੂੰ ਮਿਲਦਾ। ਤੇ ਕਈ ਵਾਰ ਕੁਐਸਚਨ ਪੁੱਛ ਲਿਆ ਜਾਂਦਾ ਕਿ ਇਹ ਦੱਸੋ ਕਿ ਜਿਹੜਾ ਮੌਸਮ ਦੇ ਵਿੱਚ ਬਦਲਾਅ ਵੇਖਣ ਨੂੰ ਮਿਲਦਾ ਆ, ਵਿੰਟਰ ਹੋ ਗਈ ਜਾਂ ਫਿਰ ਗਰਮੀ ਸਰਦੀ, ਕਿਉਂ ਵੇਖਣ ਨੂੰ ਮਿਲਦਾ ਆ? ਕਿਉਂਕਿ ਆਪਣੀ ਜਿਹੜੀ ਧਰਤੀ ਹੈਗੀ ਆ ਸਾਢੇ ਤੇਈ ਡਿਗਰੀ ਝੁਕੀ ਹੋਈ ਆ। ਅਰਥ ਬਾਰੇ ਇਹ ਗੱਲ ਕਲੀਅਰ ਕਰਤੀ। ਤੇ ਆਪਣੀ ਜਿਹੜੀ ਧਰਤੀ ਹੈਗੀ ਆ ਘੁੰਮਦੀ ਕਿਵੇਂ ਆ? ਵੈਸਟ ਟੂ ਈਸਟ ਘੁੰਮਦੀ ਆ, ਪੱਛਮ ਤੋਂ ਪੂਰਬ ਵੱਲ ਨੂੰ ਆਪਣੀ ਧਰਤੀ ਘੁੰਮਦੀ ਹੈ, ਪੱਛਮ ਤੋਂ ਪੂਰਬ ਵੱਲ ਨੂੰ। ਆਪਣੇ ਜਿਹੜੇ ਸਾਰੇ ਗ੍ਰਹਿ ਹੈਗੇ ਆ ਇਹ ਵੀ ਇਸ ਤਰ੍ਹਾਂ ਰੋਟੇਟ ਕਰਦੇ ਆ, ਬਟ ਦੋ ਗ੍ਰਹਿ ਨੂੰ ਛੱਡ ਕੇ। ਦੋ ਗ੍ਰਹਿ ਜਿਵੇਂ ਕਿ ਇਹ ਪੁੱਠੇ ਚੱਲਦੇ ਆ। ਇੱਕ ਸਿੱਧੂ ਮੂਸੇਵਾਲਾ ਦਾ ਗਾਣਾ ਵੀ ਸੁਣਿਆ ਹੋਣਾ, ਮੈਂ ਦੁਨੀਆ ਦੇ ਆਪੋਜ਼ਿਟ ਚੱਲਦਾ। ਸੋ ਇਹ ਜਿਹੜੇ ਦੋ ਗ੍ਰਹਿ ਹੈਗੇ ਆ ਇਹ ਆਪੋਜ਼ਿਟ ਚੱਲਦੇ ਆ। ਕਿਹੜੇ ਕਿਹੜੇ ਗ੍ਰਹਿ ਹੈਗੇ ਆ? ਇੱਕ ਤਾਂ ਹੋ ਗਿਆ ਜੀ ਵੀਨਸ, ਵੇਖ ਰਹੇ ਹੋ ਤੁਸੀਂ ਵੀਨਸ, ਤੇ ਇੱਕ ਹੋ ਗਿਆ ਯੂਰੇਨਸ। ਆਹ ਵੇਖ ਰਹੇ ਹੋ ਨਾ ਤੁਸੀਂ ਆਹ ਵਾਲਾ ਗ੍ਰਹਿ ਯੂਰੇਨਸ ਐਂਡ ਵੀਨਸ, ਇਹ ਚੱਲਦੇ ਆ ਪੁੱਠੇ, ਇਹ ਈਸਟ ਟੂ ਵੈਸਟ ਚੱਲਦੇ ਆ। ਧਿਆਨ ਨਾਲ ਮੇਰੀ ਗੱਲ ਸੁਣਦੇ ਰਹੋ, ਈਸਟ ਟੂ ਵੈਸਟ, ਪੂਰਬ ਤੋਂ ਪੱਛਮ ਵੱਲ ਨੂੰ ਇਹ ਦੋ ਗ੍ਰਹਿ ਜਾਂਦੇ ਆ, ਬਾਕੀ ਸਾਰੇ ਪੱਛਮ ਤੋਂ ਪੂਰਬ, ਇਨਕਲੂਡਿੰਗ ਆਪਣੀ ਧਰਤੀ ਵੀ। ਸੋ ਇਹ ਕੁਝ ਜਾਣਕਾਰੀ ਸੀਗੀ ਤੁਹਾਡੇ ਸਾਰੇ ਹੀ ਕੰਪੀਟੀਟਿਵ ਐਗਜ਼ਾਮ ਲਈ, ਖਾਸ ਕਰਕੇ pstet ਸੀਟੈਟ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੈਗੀ ਆ ਸਾਰੀ ਜਾਣਕਾਰੀ। ਐਂਡ ਜਿਹੜਾ ਮਰਕਰੀ ਗ੍ਰਹਿ ਹੈਗਾ ਆ, ਸਭ ਤੋਂ ਪਹਿਲਾ ਗ੍ਰਹਿ ਆ ਮਰਕਰੀ, ਜਿਹੜਾ ਗ੍ਰਹਿ ਆ ਸਭ ਤੋਂ ਪਹਿਲਾ ਗ੍ਰਹਿ, ਤੇ ਇਹਨੂੰ ਅਠਾਸੀ ਦਿਨ ਲੱਗਦੇ ਆ ਸੂਰਜ ਦੇ ਆਲੇ ਦੁਆਲੇ ਗੇੜੇ ਕੱਢਣ ਦੇ ਵਿੱਚ। ਤੇ ਇੱਕ ਹੋਰ ਗੱਲ, ਵੀਨਸ ਨੂੰ ਤੁਸੀਂ ਕੀ ਕਹਿੰਦੇ ਹੋ? ਵੀਨਸ ਨੂੰ ਤੁਸੀਂ ਟਵਿਨ ਪਲੈਨਟ ਕਹਿੰਦੇ ਹੋ। ਕਿਹਦਾ? ਧਰਤੀ ਦਾ। ਧਰਤੀ ਦੇ ਨਾਲ ਮਿਲਦਾ ਜੁਲਦਾ ਰੂਪ ਹੈਗਾ, ਜਿਹਦੇ ਕਰਕੇ ਆਪਾਂ ਇਹਨੂੰ ਜੁੜਵਾ ਗ੍ਰਹਿ ਵੀ ਕਹਿ ਦਿੰਦੇ ਹਾਂ। ਸੋ ਛੋਟੀ ਜੀ ਵੀਡੀਓ ਸੀਗੀ, ਹੋਪ ਸੋ ਤੁਹਾਨੂੰ ਜ਼ਰੂਰ ਹੈਲਪਫੁਲ ਲੱਗੀ ਹੋਊਗੀ। ਜੇਕਰ ਵੀਡੀਓ ਹੈਲਪਫੁਲ ਲੱਗੀ ਸੀਗੀ ਤੇ ਲਾਈਕ ਦਾ ਬਟਨ ਜ਼ਰੂਰ ਪ੍ਰੈਸ ਕਰ ਦਿਓ ਐਂਡ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਐਂਡ ਇਸ ਤਰ੍ਹਾਂ ਦੀਆਂ ਵੀਡੀਓਜ਼ ਪ੍ਰਾਪਤ ਕਰਦੇ ਰਹਿਣ ਲਈ ਬੈਲ ਆਈਕਨ ਪ੍ਰੈਸ ਕਰ ਲਿਓ। Thank you so much for watching. God bless you all.